ਸਤਿ ਸ਼੍ਰੀ ਅਕਾਲ ਦੋਸਤੋ, ਜਿਹੜੇ ਦੋਸਤ ਪਹਿਲੀ ਵਾਰ ਮੇਰੇ YouTube channel ਤੇ ਆਏ ਹਨ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਨਾਲ ਹੀ ਘੰਟੀ ਦਾ ਬਟਨ ਵੀ ਦਬਾਇਓ ਤਾਂ ਜੋ ਤੁਹਾਨੂੰ ਆਉਣ ਵਾਲੀ ਨਵੀਂ ਵੀਡੀਓ ਦੀ ਜਾਣਕਾਰੀ ਮਿਲ ਜਾਵੇ। ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਬੇਸਣ ਦੀ ਪੰਜੀਰੀ ਬਣਾਉਣ ਦੀ ਵਿਧੀ ਸਾਂਝੀ ਕਰਾਂਗੇ। ਇਹ ਬੇਸਣ ਦੀ ਗੂੰਦ ਵਾਲੀ ਪੰਜੀਰੀ ਠੰਡ ਵਿੱਚ ਸਰੀਰ ਲਈ ਬਹੁਤ ਹੀ ਪੌਸ਼ਟਿਕ ਅਤੇ ਗੁਣਕਾਰੀ ਹੈ। ਇਹ ਰੇਸ਼ਾ, ਸਿਰ ਦੀ ਕਮਜ਼ੋਰੀ ਅਤੇ ਸਰੀਰਕ ਕਮਜ਼ੋਰੀ ਦੇ ਨਾਲ ਨਾਲ ਹੱਡੀਆਂ ਨੂੰ ਵੀ ਮਜ਼ਬੂਤ ਕਰਦੀ ਹੈ। ਆਓ ਜਾਣਦੇ ਹਾਂ ਇਸ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਵਰਤੋਂ ਹੁੰਦੀ ਹੈ। ਬੇਸਣ ਦੀ ਪੰਜੀਰੀ ਤਿਆਰ ਕਰਨ ਲਈ ਸਾਨੂੰ ਸਭ ਤੋਂ ਪਹਿਲਾਂ ਬੇਸਣ, ਘਿਓ ਅਤੇ ਖੰਡ, ਇਹ ਤਿੰਨੇ ਚੀਜ਼ਾਂ ਬਰਾਬਰ ਮਾਤਰਾ ਵਿੱਚ ਚਾਹੀਦੀਆਂ ਹਨ। ਪੰਜੀਰੀ ਚਾਹੇ ਕਿਸੇ ਵੀ ਆਟੇ ਦੀ ਬਣਾਉਣੀ ਹੋਵੇ, ਇਹਨਾਂ ਤਿੰਨੇ ਚੀਜ਼ਾਂ ਦੀ ਮਾਤਰਾ ਹਮੇਸ਼ਾ ਬਰਾਬਰ ਰਹਿੰਦੀ ਹੈ। ਇਹਨਾਂ ਵਿੱਚ ਕੋਈ ਵੀ ਵਾਧਾ ਘਾਟਾ ਅਸੀਂ ਨਹੀਂ ਕਰ ਸਕਦੇ। ਇਹਨਾਂ ਮੁੱਖ ਚੀਜ਼ਾਂ ਤੋਂ ਇਲਾਵਾ ਬੇਸਣ ਦੀ ਪੰਜੀਰੀ ਨੂੰ ਗੁਣਕਾਰੀ ਬਣਾਉਣ ਲਈ ਉਸ ਵਿੱਚ ਅਸੀਂ ਕੁਝ ਦਵਾਈਆਂ ਦੀ ਵੀ ਵਰਤੋਂ ਕਰਾਂਗੇ, ਜਿਨ੍ਹਾਂ ਵਿੱਚ ਗੂੰਦ 400 ਗ੍ਰਾਮ, ਇਹ ਹੱਡੀਆਂ ਲਈ ਬਹੁਤ ਗੁਣਕਾਰੀ ਹੈ, ਇਸ ਨੂੰ ਬਰੀਕ ਪਿਸਵਾ ਲਓ ਅਤੇ ਇਸ ਤੋਂ ਇਲਾਵਾ ਖਸਖਸ 200 ਗ੍ਰਾਮ, ਅਜਵਾਇਣ 100 ਗ੍ਰਾਮ, ਈਸਬਗੋਲ ਦਾ ਬੂਰਾ 100 ਗ੍ਰਾਮ, ਸਫੈਦ ਮੂਸਲੀ 100 ਗ੍ਰਾਮ, ਕਾਲੀ ਮਿਰਚ 50 ਗ੍ਰਾਮ। ਇਹਨਾਂ ਸਾਰੀਆਂ ਦਵਾਈਆਂ ਨੂੰ ਵੀ ਪਿਸਵਾ ਕੇ ਅੱਡ ਰੱਖ ਲਓ। ਗੂੰਦ ਨੂੰ ਪੀਸ ਕੇ ਅਲੱਗ ਰੱਖੋ। ਇਹਨਾਂ ਬਾਕੀ ਸਾਰੀਆਂ ਦਵਾਈਆਂ ਵਿੱਚ ਮਿਕਸ ਨਾ ਕਰੋ, ਕਿਉਂਕਿ ਉਸ ਨੂੰ ਵੱਖਰੇ ਤੌਰ 'ਤੇ ਅੱਡ ਮਿਲਾਇਆ ਜਾਵੇਗਾ। ਇਹਨਾਂ ਤੋਂ ਇਲਾਵਾ ਇਸ ਵਿੱਚ ਕੁਝ ਮੇਵੇ ਵੀ ਵਰਤੋਂ ਕਰਾਂਗੇ, ਜਿਨ੍ਹਾਂ ਵਿੱਚ ਬਦਾਮ, ਕਾਜੂ, ਖੋਪਾ ਅਤੇ ਮਗਜ਼ 2-200 ਗ੍ਰਾਮ, ਇਹ ਸਾਰੀਆਂ ਚੀਜ਼ਾਂ ਲੈਣੀਆਂ ਹਨ। ਇਹ ਚੀਜ਼ਾਂ ਤੁਸੀਂ ਵੱਧ ਜਾਂ ਘੱਟ ਵੀ ਲੈ ਸਕਦੇ ਹੋ। ਸੋ ਇਹਨਾਂ ਨੂੰ ਵੀ ਤੁਸੀਂ ਬਰੀਕ ਵੀ ਪੀਸ ਸਕਦੇ ਹੋ ਜਾਂ ਫਿਰ ਮੋਟਾ ਕੁੱਟ ਕੇ ਵਿੱਚ ਮਿਕਸ ਕਰ ਸਕਦੇ ਹੋ, ਕਿਉਂਕਿ ਜਦੋਂ ਤੁਸੀਂ ਪੰਜੀਰੀ ਖਾਓਗੇ ਤਾਂ ਇਹਨਾਂ ਦਾ ਵੀ ਵੱਖਰਾ ਟੇਸਟ ਆਵੇਗਾ। ਹੁਣ ਅਸੀਂ ਤਿਆਰ ਕਰਦੇ ਹਾਂ ਪੰਜੀਰੀ। ਪੰਜੀਰੀ ਬਣਾਉਣ ਲਈ ਲੋੜੀਂਦੇ ਇਹ ਸਾਰੇ ਸਮਾਨ ਨੂੰ ਤਿਆਰ ਕਰਕੇ ਰੱਖੋ ਅਤੇ ਇੱਕ ਮੋਟੇ ਤਲੇ ਵਾਲੀ ਕੜਾਹੀ ਵਿੱਚ ਘਿਓ ਨੂੰ ਗਰਮ ਕਰੋ। ਜਦੋਂ ਘਿਓ ਚੰਗੀ ਤਰ੍ਹਾਂ ਗਰਮ ਹੋ ਜਾਵੇ ਤਾਂ ਉਸ ਵਿੱਚ ਚੰਗੀ ਤਰ੍ਹਾਂ ਛਾਣ ਕੇ ਬੇਸਣ ਨੂੰ ਮਿਲਾਓ। ਬੇਸਣ ਨੂੰ ਘਿਓ ਵਿੱਚ ਖੁਰਚਣੇ ਨਾਲ ਹਿਲਾਉਂਦੇ ਰਹੋ ਤਾਂ ਜੋ ਗੰਢਾਂ ਨਾ ਬਣਨ ਅਤੇ ਬੇਸਣ ਥੱਲੇ ਨਾ ਲੱਗੇ। ਇਸ ਨੂੰ ਚੰਗੀ ਤਰ੍ਹਾਂ ਭੁੰਨੋ। ਭੁੰਨਣ ਵੇਲੇ ਇੱਕ ਗੱਲ ਦਾ ਹਮੇਸ਼ਾ ਧਿਆਨ ਰੱਖੋ ਕਿ ਅੱਗ ਹਮੇਸ਼ਾ ਇੱਕਸਾਰ ਅਤੇ ਮੱਠੀ ਰੱਖੋ। ਜ਼ਿਆਦਾ ਅੱਗ 'ਤੇ ਬੇਸਣ ਸੜ ਸਕਦਾ ਹੈ ਅਤੇ ਪੰਜੀਰੀ ਦੇ ਸਵਾਦ ਵਿੱਚ ਕਾਫੀ ਫਰਕ ਪੈ ਜਾਵੇਗਾ, ਉਸ ਵਿੱਚੋਂ ਮੱਚੇ ਹੋਏ ਦੀ ਸਮੈਲ ਆਉਣ ਲੱਗੇਗੀ। ਹਲਕੀ ਅੱਗ 'ਤੇ ਹੌਲੀ-ਹੌਲੀ ਬੇਸਣ ਨੂੰ ਭੁੰਨਦੇ ਰਹੋ। ਇਸ ਨੂੰ ਭੁੰਨਣ ਵਿੱਚ ਤੁਹਾਨੂੰ 25 ਤੋਂ 30 ਮਿੰਟ ਲੱਗਣਗੇ। ਜਦੋਂ ਬੇਸਣ ਚੰਗੀ ਤਰ੍ਹਾਂ ਭੁੱਜ ਜਾਵੇ ਤਾਂ ਉਸ ਵਿੱਚ ਸਭ ਤੋਂ ਪਹਿਲਾਂ ਚੰਗੀ ਤਰ੍ਹਾਂ ਬਰੀਕ ਪੀਸੀ ਹੋਈ ਗੂੰਦ ਨੂੰ ਮਿਲਾਓ। ਗੂੰਦ ਨੂੰ ਹੌਲੀ-ਹੌਲੀ ਮਿਲਾਓ ਅਤੇ ਗੂੰਦ ਨੂੰ ਵੀ ਚੰਗੀ ਤਰ੍ਹਾਂ ਭੁੰਨੋ, ਕਿਉਂਕਿ ਜੇਕਰ ਗੂੰਦ ਕੱਚੀ ਰਹਿ ਜਾਵੇਗੀ ਤਾਂ ਇਹ ਦੰਦਾਂ ਨਾਲ ਚਿਪਕੇਗੀ ਅਤੇ ਪੰਜੀਰੀ ਦਾ ਸਵਾਦ ਸਹੀ ਨਹੀਂ ਬਣੇਗਾ ਅਤੇ ਇਹ ਫਾਇਦੇ ਦੀ ਥਾਂ 'ਤੇ ਨੁਕਸਾਨ ਕਰੇਗੀ। ਜਦੋਂ ਗੂੰਦ ਚੰਗੀ ਤਰ੍ਹਾਂ ਭੁੱਜ ਜਾਵੇ ਉਸ ਤੋਂ ਬਾਅਦ ਕੜਾਹੀ ਨੂੰ ਚੁੱਲ੍ਹੇ ਤੋਂ ਹੇਠਾਂ ਉਤਾਰ ਲਓ ਅਤੇ ਬਾਕੀ ਪੀਸੀਆਂ ਹੋਈਆਂ ਦਵਾਈਆਂ ਇਸ ਵਿੱਚ ਮਿਲਾਓ। ਦਵਾਈਆਂ ਨੂੰ ਚੰਗੀ ਤਰ੍ਹਾਂ ਮਿਲਾਓ ਤਾਂ ਜੋ ਸਾਰੀਆਂ ਮਿਕਸ ਹੋ ਕੇ ਪੰਜੀਰੀ ਇੱਕਸਾਰ ਇੱਕਮਿਕ ਹੋ ਜਾਵੇ। ਦਵਾਈਆਂ ਦੇ ਚੰਗੀ ਤਰ੍ਹਾਂ ਮਿਲਣ ਤੋਂ ਬਾਅਦ ਇਸ ਵਿੱਚ ਖੰਡ ਨੂੰ ਮਿਲਾਓ। ਖੰਡ ਨੂੰ ਵੀ ਚੰਗੀ ਤਰ੍ਹਾਂ ਖੁਰਚਣੇ ਨਾਲ ਹਿਲਾਉਂਦੇ ਰਹੋ ਅਤੇ ਉਸ ਤੋਂ ਬਾਅਦ ਤੁਸੀਂ ਇਸ ਵਿੱਚ ਮੇਵਿਆਂ ਨੂੰ ਮਿਲਾਓ। ਇਹਨਾਂ ਮੇਵਿਆਂ ਨੂੰ ਤੁਹਾਨੂੰ ਪਹਿਲਾਂ ਦੱਸੇ ਅਨੁਸਾਰ ਤੁਸੀਂ ਬਰੀਕ ਪੀਸ ਕੇ ਵੀ ਮਿਲਾ ਸਕਦੇ ਹੋ ਜਾਂ ਫਿਰ ਮੋਟਾ-ਮੋਟਾ ਕੱਟ ਕੇ ਉਸ ਤਰ੍ਹਾਂ ਵੀ ਮਿਲਾ ਸਕਦੇ ਹੋ। ਇਹ ਤੁਹਾਡੀ ਆਪਣੀ ਇੱਛਾ ਹੈ, ਕਿਉਂਕਿ ਜਦੋਂ ਆਪਾਂ ਪੰਜੀਰੀ ਨੂੰ ਖਾਂਦੇ ਹਾਂ ਤਾਂ ਜੇਕਰ ਇਹ ਮੋਟੇ ਕੁੱਟ ਕੇ ਵਰਤਾਂਗੇ ਤਾਂ ਇਹਨਾਂ ਦਾ ਸਵਾਦ ਵੱਖਰਾ ਆਵੇਗਾ। ਇਸ ਤੋਂ ਇਲਾਵਾ ਜੇਕਰ ਤੁਸੀਂ ਇਸ ਵਿੱਚ ਖੰਡ ਦੀ ਵਰਤੋਂ ਨਹੀਂ ਕਰਨਾ ਚਾਹੁੰਦੇ ਜਾਂ ਫਿਰ ਤੁਹਾਨੂੰ ਸ਼ੂਗਰ ਦੀ ਸਮੱਸਿਆ ਹੈ ਤਾਂ ਦੇਸੀ ਬੂਰਾ ਖੰਡ ਦੀ ਥਾਂ 'ਤੇ ਤੁਸੀਂ ਮਿਸ਼ਰੀ ਜਾਂ ਫਿਰ ਸ਼ੱਕਰ ਦੀ ਵਰਤੋਂ ਕਰ ਸਕਦੇ ਹੋ। ਜੇਕਰ ਤੁਸੀਂ ਸ਼ੱਕਰ ਦੀ ਵਰਤੋਂ ਕਰਨੀ ਹੈ ਤਾਂ ਪੰਜੀਰੀ ਵਿੱਚ ਉਸ ਨੂੰ ਚੰਗੀ ਤਰ੍ਹਾਂ ਠੰਡਾ ਹੋਣ ਤੋਂ ਬਾਅਦ ਹੀ ਮਿਲਾਓ, ਕਿਉਂਕਿ ਜ਼ਿਆਦਾ ਗਰਮ ਪੰਜੀਰੀ ਵਿੱਚ ਸ਼ੱਕਰ ਮਿਲਾਉਣ ਨਾਲ ਉਸ ਦੀ ਪੱਤ ਬਣ ਜਾਵੇਗੀ ਅਤੇ ਉਹ ਖਰਾਬ ਹੋ ਜਾਵੇਗੀ। ਸਾਡਾ ਸਾਰਾ ਸਮਾਨ ਅਤੇ ਸਾਰੀ ਮਿਹਨਤ ਬੇਕਾਰ ਜਾਵੇਗੀ। ਇਹਨਾਂ ਗੱਲਾਂ ਦਾ ਜ਼ਰੂਰ ਧਿਆਨ ਰੱਖੋ ਅਤੇ ਠੰਡ ਦੇ ਮੌਸਮ ਵਿੱਚ ਇਹ ਬੇਸਣ ਦੀ ਗੂੰਦ ਵਾਲੀ ਪੰਜੀਰੀ ਬਣਾ ਕੇ ਜ਼ਰੂਰ ਵਰਤੋ। ਇਸ ਪੰਜੀਰੀ ਨਾਲ ਸਾਡੇ ਸਿਰ ਦੀ ਕਮਜ਼ੋਰੀ, ਰੇਸ਼ਾ, ਸਰੀਰਕ ਕਮਜ਼ੋਰੀ, ਹੱਡੀਆਂ ਦੀ ਕਮਜ਼ੋਰੀ ਦੂਰ ਹੋਵੇਗੀ। ਇਸ ਨੂੰ ਸਵੇਰੇ ਸ਼ਾਮ ਦੁੱਧ ਜਾਂ ਚਾਹ ਨਾਲ ਵਰਤੋ। ਸੋ ਦੋਸਤੋ, ਜੇਕਰ ਇਹ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਮੇਰੇ YouTube channel ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।